ਅੱਜ ਨਗਰ ਕੌਂਸਲ ਦੋਰਾਹਾ ਅੱਗੇ ਭਾਜਪਾ ਆਗੂਆਂ ਵੱਲੋਂ ਅਤੇ ਸ਼ਹਿਰ ਦੇ ਮੋਹਤਬਰ ਵਿਅਕਤੀਆਂ ਵੱਲੋਂ ਇੱਕ ਧਰਨਾ ਲਗਾਇਆ ਗਿਆ। ਆਗੂਆਂ ਦੇ ਦੱਸਣ ਅਨੁਸਾਰ ਇਸ ਧਰਨੇ ਦਾ ਮੁੱਖ ਮਕਸਦ ਜੋ ਸ਼ਹਿਰ ਦੀਆਂ ਸਮੱਸਿਆਵਾਂ ਜੋ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ, ਉਹਨਾਂ ਨੂੰ ਲੈ ਕੇ ਇਸ ਧਰਨੇ ਦਾ ਆਯੋਜਨ ਕੀਤਾ ਗਿਆ ਸੀ। ਇਸ ਮੌਕੇ ਅ, ਭਾਜਪਾ ਦੇ ਸਪੋਕਸਪਰਸਨ ਨੀਤੂ ਸਿੰਘ, ਬੀਸੀ ਸੈੱਲ ਦੇ ਪ੍ਰਧਾਨ ਸੁਖਜੀਤ ਸਿੰਘ ਤੋਂ ਇਲਾਵਾ ਜੋ ਗੁਰਦੀਪ ਸਿੰਘ ਮਿੱਠੂ ਜਟਾਣਾ ਅਨ- ਸਮੇਤ ਅਨੇਕ ਮੋਹਤਬਰ ਅਤੇ ਆਗੂਆਂ ਨੇ ਇਸ ਧਰਨੇ ਨੂੰ ਸੰਬੋਧਨ ਕੀਤਾ। ਇਸ- ਇਸ ਮੌਕੇ ਤੇ ਪੁੱਜ ਕੇ ਏਡੀਸੀ ਰਵਿੰਦਰਪਾਲ ਸਿੰਘ ਅਤੇ ਕਾਰਜ ਸਾਧਕ ਅਫਸਰ ਹਰਨਰਿੰਦਰ ਸਿੰਘ ਨੇ ਧਰਨੇ ਤੇ ਬੈਠੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਜਲਦ ਹੀ ਹੱਲ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਨਾ ਰਿਕਾਰਡ ਵੀ ਕਰ ਲਓ। ਫਸਟ ਥਿੰਗ ਫਸਟ, ਜਿਹੜੀ ਰੇਤਾ ਬਜਰੀ ਪਈ ਹੈ, ਬਿਲਕੁਲ ਗਲਤ ਗੱਲ ਹੈ। ਆਲਰੇਡੀ ਮੈਂ ਉਹਨਾਂ ਨੂੰ ਰਿਕੁਐਸਟ ਕਰਤਾ ਹੈ ਤੇ ਮੇਰੇ ਆਉਣ ਤੋਂ ਪਹਿਲਾਂ ਹੀ ਉੱਥੇ ਜੇਸੀਬੀ ਭੇਜ ਜੇਸੀਬੀ ਭੇਜਤੀ ਆ, ਨਾਲ ਟਰੋਲੀਆਂ ਭੇਜਤੀਆਂ। That will be remove. ਜੇ ਤੁਹਾਨੂੰ ਕੋਈ ਉਹਦੇ ਰਿਗਾਰਡਿੰਗ ਦਿੱਕਤ ਆਉਂਦੀ ਹੈ, you can complain to me direct. ਠੀਕ ਹੈ ਜੀ, ਮੈਂ ਕਿਸੇ ਮੋਹਤਬਰ ਬੰਦੇ ਨੂੰ
ਸਰ, ਇਸ਼ੂ ਆ that is of very serious social concern.
ਹਾਂ ਹਾਂ
ਜਿਹੜੀ ਉੱਥੇ ਡੰਪ ਆ, ਉਸ ਨੂੰ ਬਾਰ-ਬਾਰ ਅੱਗ ਲਗਾਈ ਜਾ ਰਹੀ ਹੈ ਤੇ ਉਸ ਨਾਲ ਜੋ ਨਾਲ ਲੱਗਦੇ ਰਿਹਾਇਸ਼ੀ ਖੇਤਰ ਨੇ, ਵਾਰਡ ਨੇ, ਬੱਚਿਆਂ ਨੂੰ, ਖਾਸ ਤੌਰ ਤੇ ਜੋ ਬਜ਼ੁਰਗ ਨੇ, ਉਹਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਉਹ ਤਾਂ ਗਈ ਗੱਲ ਯਾਰ।
ਉਹਦੇ ਬਾਰੇ ਤੁਸੀਂ ਮਤਲਬ ਕੋਈ ਆਇਡੈਂਟੀਫਾਈ ਕੀਤਾ ਪਰਸਨ ਕੌਣ ਅੱਗ ਲਗਾ ਰਿਹਾ ਉੱਥੇ ਜੀ ਬਾਰ-ਬਾਰ?
ਤੁਹਾਡੇ ਲੋਕਲ ਲੈਵਲ ਦਾ ਇਸ਼ੂ ਹੈ, ਮੇਰਾ ਜ਼ਿਆਦਾ ਟਿੱਪਣੀ ਕਰਨਾ ਨਹੀਂ ਬਣਦਾ, ਲੇਕਿਨ ਹੁਣ ਜਦੋਂ ਮੈਂ ਉੱਥੇ ਚੱਕਰ ਲਗਾ ਕੇ ਆਇਆ, ਕੁਝ ਨਸ਼ੇੜੀ ਕਿਸਮ ਦੇ ਲੋਕ ਉੱਥੇ ਸਿਗਰਟ ਜਾਂ ਜੋ ਸੇਵਨ ਕਰ ਰਹੇ ਸੀ।
ਬਿਲਕੁਲ।
ਹੁਣੇ ਪੰਜ ਮਿੰਟ ਪਹਿਲਾਂ ਦੀ ਗੱਲ ਹੈ, ਫੋਟੋਆਂ ਮੇਰੇ ਕੋਲ ਹੈ। ਜਦੋਂ ਇਹੋ ਜਿਹੇ ਲੋਕ ਬੀੜੀ ਜਲਾ ਕੇ ਸੁੱਟ ਦਿੰਦੇ ਨੇ ਤਾਂ ਸੁੱਕੇ ਕੂੜੇ ਨੂੰ ਅੱਗ ਲੱਗਣ ਦਾ ਪੂਰਾ ਚਾਂਸ ਹੁੰਦਾ। ਸਿਰਫ ਹੁਣ ਤੋਂ ਵੀਹ ਪੱਚੀ ਮਿੰਟ ਪਹਿਲਾਂ ਮੈਂ ਉੱਥੇ ਦੇਖਿਆ, ਮੈਨੂੰ ਦੇਖ ਕੇ ਭੱਜ ਗਏ ਮੇਰੀ ਗੱਡੀ ਦੇਖ ਕੇ। ਇਹ ਥੋੜਾ ਲੋਕੀ ਵੀ ਸਾਡਾ ਕੋਆਪਰੇਟ ਕਰਨ, ਵੀ are on job 'ਚ।
ਹਾਂਜੀ ਜੋ ਹਾਂਜੀ ਮੈਡਮ, ਅੱਜ ਨਗਰ ਕੌਂਸਲ ਦੇ ਅੱਗੇ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਕਿਸ ਮੁੱਦਿਆਂ ਨੂੰ ਲੈ ਕੇ, ਕਿੰਨਾ ਮਸਲਿਆਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਦੱਸੋਗੇ ਇਸੇ ਬਾਰੇ?
ਇਹ ਜੋ ਅੱਜ ਧਰਨਾ, ਜੋ ਪ੍ਰੋਟੈਸਟ ਹੋਇਆ ਸੀ, ਇਹ ਸਿਰਫ ਸ਼ਹਿਰ ਵਾਸੀਆਂ ਵੱਲੋਂ ਹੋਇਆ ਸੀ, ਜਿਸ ਦਾ ਕਾਰਨ ਸੀ ਕਿ ਨਗਰ ਕੌਂਸਲ ਦੋਰਾਹਾ ਵੱਲੋਂ ਸਾਡੇ ਸ਼ਹਿਰ ਦੀ ਜੋ ਵਿਕਾਸ ਦੀ ਇਹਨਾਂ ਦੀ ਡਿਊਟੀ ਬਣਦੀ ਹੈ, ਇਹ ਪ੍ਰੋਪਰ ਨਹੀਂ ਕਰ ਰਹੇ। ਇੱਥੇ ਡੰਪ ਬਣਾ ਕੇ ਇਹਨਾਂ ਨੇ ਸਿਹਤ ਤੋਂ ਜੇ ਅਸਰ ਪੈ ਰਿਹਾ ਏ ਔਰ ਡੰਪ ਦੇ ਵਿੱਚ ਇਹ ਜਿੰਨੀ ਵੇਸਟੇਜ ਹੁੰਦੀ ਹੈ, ਉਹਨੂੰ ਅੱਗ ਲਗਾ ਦਿੰਦੇ ਨੇ, ਜੋ ਕਿ ਪੋਲਿਊਸ਼ਨ ਦੇ ਨਾਲ ਸਾਡੇ ਸਾਰਿਆਂ ਦੀ ਸਿਹਤ 'ਤੇ ਅਸਰ ਪੈਂਦਾ ਏ। ਔਰ ਸੈਕਿੰਡ ਇਹਨਾਂ ਦਾ ਸੀਗਾ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੇ ਸ਼ਹਿਰ ਤੇ ਰੋਡ ਦੇ ਉੱਤੇ ਰੇਤਾ ਬਜਰੀ ਦਾ ਕਾਰੋਬਾਰ ਨਜਾਇਜ਼ ਤੌਰ 'ਤੇ ਉਹ ਚਲਾ ਰਹੇ ਸੀ। ਇੱਕ ਸਾਲ ਤੋਂ ਅਸੀਂ ਬੇਨਤੀਆਂ ਕਰ ਰਹੇ ਸੀ, ਲੇਕਿਨ ਅੱਜ ਤੱਕ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਸੀ। ਉਸ ਕਾਰਨ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ।
ਧੱਕਾਸ਼ਾਹੀ ਨਹੀਂ ਚਲੇਗੀ।
ਇਹਨਾਂ ਨੇ
ਇੱਥੇ ਨਗਰ ਕੌਂਸਲ ਦੇ ਜੋ ਪ੍ਰਧਾਨ ਨੇ, ਇਹ ਸਮੇਂ ਦੇ ਉੱਪਰ ਆਉਂਦੇ ਨੇ, ਬੈਠਦੇ ਨੇ ਇੱਥੇ? ਜੇ ਤੁਹਾਨੂੰ ਆਈਡੀਆ ਹੈ ਇਸ ਬਾਰੇ ਕੁਝ? ਕੋਈ ਜ਼ਿਆਦਾ ਅਸੀਂ ਆਉਂਦੇ, ਸਾਨੂੰ ਤਾਂ ਮਿਲਦੇ ਨਹੀਂ ਇੱਥੇ।
ਨਹੀਂ, ਕੋਈ ਆਈਡੀਆ ਨਹੀਂ ਜੀ। ਕਦੇ ਕਈ ਵਾਰੀ ਮਿਊਨਿਸਪਲ ਕਮੇਟੀ 'ਚ ਗੇੜਾ ਲੱਗਦਾ, ਅਸੀਂ ਤਾਂ ਕਿਤੇ ਬੈਠੇ ਦੇਖੇ ਨਹੀਂ।
ਮਤਲਬ ਅਕਸਰ ਹੀ ਨਹੀਂ ਮਿਲਦੇ ਹੈਗੇ ਉਹ।
ਨਹੀਂ ਮਿਲਦੇ ਜੀ, ਨਹੀਂ ਮਿਲਦੇ। ਅੱਜ ਵੀ ਦੇਖੋ ਜਿਵੇਂ ਧਰਨਾ ਸੀਗਾ, ਅੱਜ ਉਹਨਾਂ ਨੂੰ ਆਉਣਾ ਚਾਹੀਦਾ ਸੀਗਾ। ਇੱਥੇ ਲੋਕਾਂ ਦੀ ਸਮੱਸਿਆ, ਸ਼ਹਿਰ ਦੇ ਪ੍ਰਧਾਨ ਨੇ, ਉਹਨਾਂ ਨੂੰ ਲੋਕਾਂ ਦੀ ਸਮੱਸਿਆ ਦੇਖਣੀ ਚਾਹੀਦੀ ਸੀ ਵੀ ਮੇਰੇ ਸ਼ਹਿਰ ਦੇ ਲੋਕੀ ਬੈਠੇ ਆ, ਕਿਉਂ ਬੈਠੇ ਆ। ਨਹੀਂ ਆਏ ਨਹੀਂ ਜੀ, ਬਿਲਕੁਲ ਨਹੀਂ ਆਏ।
ਲੋਕਾਂ ਦੇ ਪੈਸੇ ਖਾਧੇ ਨੇ, ਇਸ ਦੇ ਲਈ ਨਗਰ ਕੌਂਸਲ, ਇਹ ਸਰਕਾਰ ਜਵਾਬਦੇਹ ਹੈ। ਇਸ ਸ਼ਹਿਰ ਦੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਬਣਦੀ ਹੈ। ਇਹ ਇੱਥੇ ਦਸ ਵਜੇ ਤੋਂ ਪੰਜ ਵਜੇ ਤੱਕ ਆ ਕੇ ਬੈਠ ਕੇ, ਚਾਹ ਪੀ ਕੇ, ਗੱਪਾਂ ਮਾਰ ਕੇ ਚਲੇ ਜਾਂਦੇ ਨੇ।
ਨਾਲੇ ਗੁੰਡਾਗਰਦੀ, ਨਾਲੇ ਮਾਰਨ ਨੂੰ ਤਿਆਰ ਨੇ। ਇਹ ਕੋਈ ਗੱਲ ਹੈ? ਇੱਕ ਤਾਂ ਅਗਲਾ ਬ- ਆਪਣੇ ਸ਼ਹਿਰ ਦੀ ਹਸਪੀਟਲ ਬਣਾ ਰਿਹਾ। ਕਿਆ ਜੇ ਜੇ ਸ਼ਹਿਰ ਆਪਣਾ ਸਾਥ ਨਹੀਂ ਇਹਨਾਂ ਦਾ ਦਊਗਾ, ਇਹ ਹਸਪੀਟਲ ਬਣਾਉਣਗੇ? ਇਸ ਲਈ ਸਾਥ ਦਿਓ, ਕਿਉਂਕਿ ਜੇ ਤੁਸੀਂ ਸਾਥ
ਪੱਪੂ ਪ੍ਰਧਾਨ ਮੁਰਦਾਬਾਦ! ਪੱਪੂ ਪ੍ਰਧਾਨ ਮੁਰਦਾਬਾਦ! ਨਗਰ ਕੌਂਸਲ ਦੋਰਾਹਾ ਮੁਰਦਾਬਾਦ! ਨਗਰ ਕੌਂਸਲ ਦੋਰਾਹਾ। ਫੜਨ ਦੇ ਵਿੱਚ ਕਾਮਯਾਬ ਹੋਣਗੇ। ਔਰ ਸਰ, ਸੀਵਰੇਜ ਬਿਲਕੁਲ ਹੀ ਟੁੱਟਿਆ ਹੋਇਆ ਹੈ। ਸਾਡੇ ਮਹੱਲੇ 'ਚ ਆ ਕੇ ਦੇਖੋਗੇ ਤੁਸੀਂ, ਵਾਰਡ ਦੇ ਵਿੱਚ ਪੂਰਾ ਪਾਣੀ ਖੜਾ ਹੋਇਆ ਹੈ, ਗੱਡੀਆਂ ਲੰਘਣ ਦੇ ਕਾਬਲ ਨਹੀਂ ਹੈਗਾ ਉਹ। ਔਰ ਸਰ, ਕੋਈ ਸੜਕ ਨਹੀਂ ਹੈ। ਸਾਨੂੰ ਦੱਸਣ ਕਿ ਕੰਮ ਅਸੀਂ ਕਿੱਥੇ ਜਾਈਏ।
ਨਾ ਕੋਈ ਬੱਸ ਸਟੈਂਡ ਆ ਸਰ, ਨਾ ਸ਼ਹਿਰ 'ਚ ਕਿਤੇ ਪਾਣੀ ਦਾ ਕੋਈ ਪ੍ਰਬੰਧ ਆ ਵੀ ਜੇ ਕਿਸੇ ਨੇ ਪੀਣਾ ਹੋਵੇ। ਔਰ ਗੱਡੀਆਂ ਨੇ ਜਿਹੜੀਆਂ ਉਹ ਸ਼ਹਿਰ ਦੇ ਵਿੱਚ ਲੱਗਦੀਆਂ ਨੇ, ਰੇਹੜੀਆਂ ਲੱਗਦੀਆਂ ਨੇ, ਆਮ ਲੋਕਾਂ ਨੂੰ ਲੰਘਣ 'ਚ ਦਿੱਕਤ ਹੁੰਦੀ ਆ। ਗੱਡੀਆਂ ਕਿਉਂ ਨਹੀਂ ਪਰਲੀ ਸਾਈਡ ਲਵਾਈਆਂ ਜਾਂਦੀਆਂ?
ਜਿਹੜੀ ਸ਼ੁਰੂ ਹੋ ਚੁੱਕੀ ਹੈ ਜੀ, ਜੇਸੀਬੀ ਜਾ ਚੁੱਕੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਪਹਿਲਾਂ ਵੀ ਲਾਸਟ ਟਾਈਮ ਵੀ ਗਈ ਸੀ।
ਟਰੋਲੀਆਂ ਟਰੋਲੀਆਂ ਆਲਰੇਡੀ ਉੱਥੇ ਖੜੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਨਾਟ ਬਾਕੀ ਇੱਥੇ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਲਿੰਕ ਨਹੀਂ ਹੁੰਦਾ ਜੀ ਕਦੀ ਵੀ। ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਮੁਤਹਿਤ ਨਹੀਂ ਹੁੰਦੇ, ਅਸੀਂ ਸਰਕਾਰ ਦੇ ਮੁਤਹਿਤ ਹਾਂ। ਜਿਹੜੀ ਵੀ ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਕਰਨ ਦੀ ਗੱਲ ਹੁੰਦੀ ਹੈ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹ ਕਰਦੇ ਹਾਂ। ਇਹ ਕਿਸੇ ਪੋਲੀਟੀਕਲ ਪਾਰਟੀ ਦੀ ਚਰਚਾ ਨਹੀਂ ਹੈ, ਲੋਕ ਮੁੱਦੇ ਨੇ। ਕੁਝ ਲੋਕ ਸਾਡੇ ਕੋਲ ਆਏ ਹੈ। ਡੈਫੀਨੇਟਲੀ ਜੀ, ਡੰਪ ਦਾ ਇਸ਼ੂ ਹੈਗਾ, ਉਹ ਆਪਾਂ ਰਿਮੂਵ ਕਰਨ ਜਾ ਰਹੇ ਹਾਂ। ਜਿੱਦਾਂ ਮੈਂ ਅਨਾਉਂਸ ਕੀਤਾ, ਪੰਦਰਾਂ ਜੁਲਾਈ ਤੱਕ ਆਪਾਂ ਟਰਾਈ ਕਰਾਂਗੇ ਉਹਨੂੰ ਪਲੇਨ ਕਰਕੇ ਦੁਸ਼ਹਿਰਾ ਗਰਾਊਂਡ ਬਣ ਜਾਵੇ ਤੇ ਇਸ ਸਾਲ ਦਾ ਜਿਹੜਾ ਦੁਸ਼ਹਿਰਾ ਉੱਥੇ ਕੀਤਾ ਜਾਵੇ। ਕੁਝ ਸਮਾਂ ਇੱਕ ਮਹੀਨਾ ਨਾਲ ਵੱਧ ਲੱਗ ਸਕਦਾ ਐਟ the Max, ਲੇਕਿਨ ਇਸ ਤੋਂ ਜ਼ਿਆਦਾ ਨਹੀਂ। ਇਹ ਕੱਟ ਆਫ ਹੈ ਸਾਡਾ ਟਾਈਮ।
ਤੋਂ ਬਾਅਦ ਸਰਕਾਰ ਜਦ ਹੋਂਦ ਚ ਆਈ ਸੀ ਕਿ ਸ਼ਹਿਰ ਨੂੰ ਇੱਕ ਦਾਰਸ਼ਨਿਕ ਰੂਪ ਚ ਤਿਆਰ ਕੀਤਾ ਜਾਏਗਾ, ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਸੜਕ ਨਹੀਂ ਬਣੀ, ਤਾਂ ਸੁੰਦਰੀਕਰਨ ਕਦ ਤੱਕ ਹੋ ਜਾਏਗਾ?
ਜੀ। ਨਹੀਂ, ਸੜਕ ਦਾ ਵੀ ਟੈਂਡਰ ਲੱਗਿਆ ਹੋਇਆ ਹੈ, ਸੁੰਦਰੀਕਰਨ ਦਾ ਵੀ ਸਾਰਾ ਕੰਮ ਲੱਗਿਆ ਹੋਇਆ। So we probably try to do it as soon as possible, maximum by six months ਦੇ ਵਿੱਚ ਵਿੱਚ ਇਹ ਸਾਰਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਵੇਗਾ, ਤੁਹਾਨੂੰ ਦਿਖੇਗਾ ਔਨ ਗਰਾਊਂਡ।
ਜਿਹੜੇ ਸਰਕਾਰੀ ਕੰਮ ਹੈ, ਬੜੇ ਧਿਆਨ ਨਾਲ, ਬੜੇ ਠਰਮੇ ਨਾਲ ਕਰਾਉਣੇ ਪੈਂਦੇ ਨੇ।
ਸਰ ਅਸੀਂ ਤਾਂ ਤੁਹਾਡੇ ਨਾਲ ਆ, ਅਸੀਂ ਕਹਿੰਦੇ ਹਾਂ ਵਧੀਆ ਸ਼ਹਿਰ ਸੁੰਦਰੀਕਰਨ ਹੋਵੇ ਸ਼ਹਿਰ।
ਬਹੁਤ ਸਾਰੇ ਇਫਸ ਐਂਡ ਬਟਸ ਹੁੰਦੇ ਨੇ, ਬਹੁਤ ਸਾਰੇ ਪੁਆਇੰਟ ਜਿਹੜੇ ਆ ਉੱਥੇ ਹਾਲਟ ਹੋ ਜਾਂਦੇ ਨੇ।
ਇੱਕ ਉਹਦੀ ਕਰਨੀ ਉਹਨਾਂ ਨੇ ਬੁਲਾਓ ਨਰਿੰਦਰ ਜੀ,
ਸਾਡੀ ਭਰਪੂਰ ਕੋਸ਼ਿਸ਼ ਆ ਸਾਰੇ ਕੰਮ ਜਿਹੜੇ ਤੁਹਾਡੇ ਵਿਦਇਨ ਸਿਕਸ ਮੰਥ ਕਰਾ ਕੇ ਦੇ।
ਨਹੀਂ, ਇੱਕ ਸਰ ਇਸ਼ੂ ਆ that is of very serious social concern,
bite
ਹਾਂ ਹਾਂ
ਜਿਹੜੀ ਉੱਥੇ ਡੰਪ ਆ ਉਸ ਨੂੰ ਬਾਰ-ਬਾਰ ਅੱਗ ਲਗਾਈ ਜਾ ਰਹੀ ਹੈ ਤੇ ਉਸ ਨਾਲ ਜੋ ਨਾਲ ਲੱਗਦੇ ਰਿਹਾਇਸ਼ੀ ਖੇਤਰ ਨੇ, ਵਾਰਡ ਨੇ, ਬੱਚਿਆਂ ਨੂੰ ਖਾਸ ਤੌਰ ਤੇ ਜੋ ਬਜ਼ੁਰਗ ਨੇ ਉਹਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ
ਮਿੱਠੂ ਕਿੱਥੇ ਆ? ਮਿੱਠੂ ਕਿੱਧਰ ਨੂੰ ਗਿਆ?
ਉਹ ਤਾਂ ਗਈ ਗੱਲ ਯਾਰ,
ਪੈਂਦਾ। ਉਹਦੇ ਬਾਰੇ ਤੁਸੀਂ ਮਤਲਬ ਤੁਸੀਂ ਆਇਡੈਂਟੀਫਾਈ ਕੀਤਾ ਪਰਸਨ ਕੌਣ ਅੱਗ ਲਗਾ ਰਿਹਾ ਉੱਥੇ ਜੀ ਬਾਰ-ਬਾਰ?
ਇੱਕ ਤਾਂ ਬੰਦਾ ਖੜਾ ਲਓ ਨਾਲ। ਉਹ ਨਹੀਂ ਯਾਰ, ਉਹਨਾਂ
ਤੁਹਾਡੇ ਲੋਕਲ ਲੈਵਲ ਦਾ ਇਸ਼ੂ ਹੈ, ਮੇਰਾ ਜ਼ਿਆਦਾ ਟਿੱਪਣੀ ਕਰਨਾ ਨਹੀਂ ਬਣਦਾ, ਲੇਕਿਨ ਹੁਣ ਜਦੋਂ ਮੈਂ ਉੱਥੇ ਚੱਕਰ ਲਗਾ ਕੇ ਆਇਆ, ਕੁਝ ਨਸ਼ੇੜੀ ਕਿਸਮ ਦੇ ਲੋਕ ਉੱਥੇ ਸਿਗਰਟ ਜਾਂ ਜੋ ਸੇਵਨ ਕਰ ਰਹੇ ਸੀ।
ਬਿਲਕੁਲ
ਹੁਣੇ ਪੰਜ ਮਿੰਟ ਪਹਿਲਾਂ ਦੀ ਗੱਲ ਹੈ, ਫੋਟੋਆਂ ਮੇਰੇ ਕੋਲ ਹੈ। ਜਦੋਂ ਇਹੋ ਜਿਹੇ ਲੋਕ ਬੀੜੀ ਜਲਾ ਕੇ ਸੁੱਟ ਦਿੰਦੇ ਨੇ ਤਾਂ ਸੁੱਕੇ ਕੂੜੇ ਨੂੰ ਅੱਗ ਲੱਗਣ ਦਾ ਪੂਰਾ ਚਾਂਸ ਹੁੰਦਾ। ਸਿਰਫ ਹੁਣ ਤੋਂ ਵੀਹ ਪੱਚੀ ਮਿੰਟ ਪਹਿਲਾਂ ਮੈਂ ਉੱਥੇ ਦੇਖ ਕੇ ਆਇਆ, ਮੈਨੂੰ ਦੇਖ ਕੇ ਭੱਜ ਗਏ ਮੇਰੀ ਗੱਡੀ ਦੇਖ ਕੇ।
ਹਾਈਲੀ ਕਮਰਸ਼ੀਅਲ।
ਇਹ ਥੋੜ੍ਹਾ ਲੋਕੀ ਵੀ ਸਾਡਾ ਕੋਆਪਰੇਟ ਕਰਨ, ਵੀ are on job 'ਚ।
ਹਾਂਜੀ, ਜੋ director ATI ਨੇ ਜੀ ਉਹਨਾਂ ਦੀ ਗੱਲ ਹੋਈ, ਉਹਨਾਂ ਨਾਲ ਕੱਲ੍ਹ ਗੱਲਬਾਤ ਹੋਈ ਸੀਗੀ।
Thank you very much.
ਉਹ ਕਹਿੰਦੇ ਵੀ ਅਸੀਂ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਇੱਥੇ ਏਟੀਆਈ ਦਾ ਇੰਸਟੀਚਿਊਟ ਹੈ ਜੋ ਉਸ ਵਿੱਚ ਅਸੀਂ ਜੋ ਆਪਣੇ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਜੋ ਪਰਲੇ ਪਾਸੇ ਆ ਛੱਬੀ ਏਕੜ ਦੀ ਜ਼ਮੀਨ ਉਸ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਤੇ ਜੋ ਉਰਲੇ ਪਾਸੇ ਵਾਲੀ ਹੈ ਵੀਹ ਏਕੜ ਜਿੱਥੇ ਅੱਗ ਲੱਗਦੀ ਹੈ ਉਹ ਜ਼ਮੀਨ ਉਹਨਾਂ ਨੇ ਵਾਪਸ ਕਰ ਦਿੱਤੀ ਹੈ ਤੇ ਉਹ ਜ਼ਮੀਨ ਤੇ ਉਸ ਜ਼ਮੀਨ ਹੁਣ ਗੌਰਮੈਂਟ ਦੀ ਜ਼ਮੀਨ ਹੈ ਤੇ ਉਸ ਦੇ ਉੱਪਰ ਇਹ ਉਸ ਦਾ ਕੀ ਕਰੋਗੇ ਜੀ ਹੁਣ, ਹੈ ਕੋਈ ਆਈਡੀਆ ਇਸ ਬਾਰੇ?
ਜਿਹੜਾ ਡਬਲਿਊ ਟੀ ਪੀ ਵਾਲਾ,
ਨਹੀਂ ਨਹੀਂ, ਉਹ ਸਰ ਦੂਸਰੇ ਡਿਪਾਰਟਮੈਂਟ ਦਾ ਸਰ ਹੈ। ਨਹੀਂ, ਯੈਸ ਸਰ, ਯੈਸ, ਹਾਂਜੀ, ਡਬਲਯੂ ਟੀ ਪੀ ਵਾਲਾ, it is related to technical education department ਵਾਲਾ, ਉਹ ਸਾਡੀ ਜਗ੍ਹਾ ਨਹੀਂ ਹੈਗੀ।
ਹਾਂ ਹਾਂ ਟੈਕਨੀਕਲ ਸਾਡੀ ਜ਼ਮੀਨ ਨਹੀਂ ਹੈ ਜੀ, ਉਹ ਸਾਡੀ ਜਗ੍ਹਾ ਨਹੀਂ ਹੈ ਜੀ।
ਸਰ, ਦੋ ਮਿੰਟ ਲੈਣੇ ਤੁਹਾਡੇ।
ਹਾਂ ਹਾਂ
ਸੋ ਸਰ, ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਵੜਦਾ ਇੱਕ ਨੰਬਰ ਤੋਂ ਲੈ ਕੇ, ਮੈਂ ਕਹਿੰਦਾ ਕਿਸੇ ਵੀ ਵਾਰਡ 'ਚ ਦੇਖ ਲਓ।
ਉਹੀ ਲੱਗੇ ਆ ਜੀ ਸੀਵਰੇਜ ਦਾ।
ਜਦੋਂ ਸਰ ਮੋਟਰ ਚੱਲ ਜਾਂਦੀ ਆ ਉਦੋਂ ਤਾਂ ਪਾਣੀ ਠੀਕ ਹੋ ਜਾਂਦਾ ਆ, ਤੇ ਨਹੀਂ ਤਾਂ ਸਰ ਪਾਣੀ ਖੜਾ ਹੀ ਰਹਿੰਦਾ।
ਹਾਂ,
ਹੁਣ ਤੁਹਾਨੂੰ ਪਤਾ ਹੀ ਆ ਵੀ ਗਰਮੀ ਵੀ ਆ, ਮੱਛਰ ਦਾ ਵੀ ਹੈਗਾ ਆ। ਇਹਦੇ ਬਾਰੇ ਕੀ ਤੁਸੀਂ sir?
Already you Sahib is on job, ਮੈਂ ਤਾਂ ਹੀ ਆਇਆ ਜੀ। ਆਪ ਦੇ ਜਿਹੜੀਆਂ ਫਸਟ ਹੈਂਡ ਮੈਂ ਸਾਰੀਆਂ ਗੱਲਾਂ ਸੁਣੀਆਂ ਨੇ, is on job, ਬੜਾ ਸੀਰੀਅਸਲੀ ਕਰ ਰਹੇ ਜੀ।
ਈਓ ਸਾਹਿਬ ਨੂੰ ਜਦੋਂ ਅਸੀਂ ਫੋਨ ਕਰਦੇ ਆ ਉਦੋਂ ਇਹ ਹੱਲ ਕਰ ਦਿੰਦੇ ਆ, ਪਰ ਬਾਅਦ ਵਿੱਚ ਫੇਰ ਉਸੇ ਤਰ੍ਹਾਂ ਹੀ ਪਾਣੀ ਖੜ ਜਾਂਦਾ ਸਰ।
ਉਹ ਯਾਰ, this is a ten years old problem.
ਨਹੀਂ ਜੀ ਨਹੀਂ, constantly on job
ਅਸੀਂ ਹੁਣ ਪੱਕਾ ਹੱਲ ਕਰਦੇ ਪਏ ਹਾਂ ਤੇ ਹੋਪਫੁਲੀ ਵੀ ਦੁਬਾਰਾ ਨਾ ਸਮੱਸਿਆ ਆਵੇ।
ਸਰ, ਦੋ ਢਾਈ ਸਾਲ ਹੋ ਗਏ, ਹਲੇ ਤੱਕ ਨਹੀਂ ਹੋਇਆ।
ਹਾਂਜੀ, ਮੈਂ ਦਸ ਸਾਲ ਪੁਰਾਣੀ ਕਹਿ ਰਿਹਾ ਜੀ, ਗਲਾਡਾ ਦੇ ਲੱਗੇ ਹੋਏ ਸੀਵਰ, ਉਦੋਂ ਦੀ ਪੁਰਾਣੀ ਗੱਲ ਹੈ। ਕਰ ਦਿੰਦੇ ਹਾਂ, ਸੋਲਵ ਕਰ ਦਿੰਦੇ। Thank you very much, thank you.
ਕਰ ਰਹੇ ਜੀ ਹੁਣ। Thank you.
ਹਾਂਜੀ ਮੈਡਮ, ਅੱਜ ਨਗਰ ਕੌਂਸਲ ਦੇ ਅੱਗੇ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਕਿਸ ਮੁੱਦਿਆਂ ਨੂੰ ਲੈ ਕੇ, ਕਿੰਨਾ ਮਸਲਿਆਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਦੱਸੋਗੇ ਇਸੇ ਬਾਰੇ?
ਇਹ ਜੋ ਅੱਜ ਧਰਨਾ ਜੋ ਪ੍ਰੋਟੈਸਟ ਹੋਇਆ ਸੀ, ਇਹ ਸਿਰਫ ਸ਼ਹਿਰ ਵਾਸੀਆਂ ਵੱਲੋਂ ਹੋਇਆ ਸੀ, ਜਿਸ ਦਾ ਕਾਰਨ ਸੀ ਕਿ ਨਗਰ ਕੌਂਸਲ ਦੋਰਾਹਾ ਵੱਲੋਂ ਸਾਡੇ ਸ਼ਹਿਰ ਦੀ ਜੋ ਵਿਕਾਸ ਦੀ ਇਹਨਾਂ ਦੀ ਡਿਊਟੀ ਬਣਦੀ ਹੈ, ਇਹ ਪ੍ਰੋਪਰ ਨਹੀਂ ਕਰ ਰਹੇ। ਇੱਥੇ ਡੰਪ ਬਣਾ ਕੇ ਇਹਨਾਂ ਨੇ ਸਿਹਤ ਤੋਂ ਜੇ ਅਸਰ ਪੈ ਰਿਹਾ ਏ ਔਰ ਡੰਪ ਦੇ ਵਿੱਚ ਇਹ ਜਿੰਨੀ ਵੇਸਟੇਜ ਹੁੰਦੀ ਹੈ ਉਹਨੂੰ ਅੱਗ ਲਗਾ ਦਿੰਦੇ ਨੇ, ਜੋ ਕਿ ਪੋਲਿਊਸ਼ਨ ਦੇ ਨਾਲ ਸਾਡੇ ਸਾਰਿਆਂ ਦੀ ਸਿਹਤ 'ਤੇ ਅਸਰ ਪੈਂਦਾ ਏ। ਔਰ ਸੈਕਿੰਡ ਇਹਨਾਂ ਦਾ ਸੀਗਾ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੇ ਸ਼ਹਿਰ ਤੇ ਰੋਡ ਦੇ ਉੱਤੇ ਰੇਤਾ ਬਜਰੀ ਦਾ ਕਾਰੋਬਾਰ ਨਜਾਇਜ਼ ਤੌਰ 'ਤੇ ਉਹ ਚਲਾ ਰਹੇ ਸੀ। ਇੱਕ ਸਾਲ ਤੋਂ ਅਸੀਂ ਬੇਨਤੀਆਂ ਕਰ ਰਹੇ ਸੀ, ਲੇਕਿਨ ਅੱਜ ਤੱਕ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਸੀ। ਉਸ ਕਾਰਨ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ।
ਤੇ ਅ, ਮਤਲਬ ਤੁਹਾਨੂੰ ਕੀ ਭਰੋਸਾ ਦਿੱਤਾ ਫਿਰ ਈਓ ਸਾਹਿਬ ਨੇ ਜਾਂ ਦੋ ਵੱਡੇ ਅਫਸਰ ਆਏ ਸੀ?
ਏਡੀਸੀ ਸਰ ਤੇ ਆਪਣੇ ਈਓ ਸਰ ਇੱਥੇ ਆਏ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਜੋ ਰੇਤਾ ਬਜਰੀ ਉਹ ਤਾਂ ਹੁਣੀ ਜਸਟ ਨਾਲ ਦੀ ਨਾਲ ਇਹਨਾਂ ਨੇ ਸਟਾਰਟ ਕਰਵਾ ਦਿੱਤਾ ਹੈ ਔਰ ਜੋ ਡੰਪ ਵਾਲਾ ਹੈ ਉਹ ਇੱਕ ਮਹੀਨੇ ਦੇ ਵਿੱਚ ਇਹ ਕਹਿ ਰਹੇ ਨੇ ਕਿ ਜਲਦੀ ਤੋਂ ਜਲਦੀ ਕਰਵਾ ਦਾਂਗੇ ਔਰ ਬਾਕੀ ਜੋ ਸ਼ਹਿਰ ਦੇ ਕੰਮ ਨੇ ਉਹ ਵੀ ਛੇਤੀ ਤੋਂ ਛੇਤੀ ਕਰਵਾਏ ਜਾਣਗੇ।
ਇੱਕ ਮੈਡਮ, ਤੁਹਾਡੇ ਵੱਲੋਂ ਬੜੇ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਅ, ਸ਼ਹਿਰ ਦੇ ਵਿੱਚ ਕੋਈ ਟਾਇਲਟਸ ਨਹੀਂ ਲੇਡੀ ਵਾਸਤੇ, ਨਾ ਬੱਸ ਸਟੈਂਡ ਦੇ ਉੱਪਰ, ਨਾ ਕੋਈ ਪਬਲਿਕ ਪਲੇਸਿਸ ਦੇ ਉੱਪਰ। ਇਹਦੇ ਬਾਰੇ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਇਸ ਦੇ ਬਾਰੇ ਕੋਈ ਵੀ ਤੁਸੀਂ ਸਾਰੇ ਔਨ ਕੈਮਰਾ ਸੀ, ਹਜੇ ਤੱਕ ਉਸ ਦਾ ਕੋਈ ਵੀ ਇਹਨਾਂ ਨੇ ਸਾਨੂੰ ਆਸ਼ਵਾਸਨ ਨਹੀਂ ਦਵਾਇਆ ਔਰ ਉਸ ਦੇ ਲਈ ਸਾਡੀ ਮੰਗ ਅੱਜ ਵੀ ਉਸੇ ਤਰ੍ਹਾਂ ਹੈ ਕਿ ਸਾਨੂੰ ਬੱਸ ਸਟੈਂਡ ਵੀ ਚਾਹੀਦਾ ਹੈ ਔਰ ਸਾਨੂੰ ਉੱਥੇ ਵਾਸ਼ਰੂਮ ਜੋ ਫੀਮੇਲਸ ਦੀ ਬੇਸਿਕ ਨੀਡ ਹੈ ਉਹ ਸਾਨੂੰ ਚਾਹੀਦੀ ਹੈ।
ਇੱਕ ਇੱਥੇ ਪਾਰਕ ਪਿਆ ਜੀ, ਕਾਫੀ ਉਜਾੜ ਸਟੇਟ ਦੇ ਵਿੱਚ ਹੈ, ਪਾਰਕ ਬਣਾਇਆ ਗਿਆ ਸੀ ਸ਼ਹਿਰ ਦੇ ਸੁੰਦਰੀਕਰਨ ਵਾਸਤੇ, ਪਰੰਤੂ ਹੁਣ ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ, ਉਸ ਦੀਆਂ ਗਰਿੱਲਾਂ ਤੱਕ ਉਠਾ ਅ, ਪੁੱਟ ਕੇ ਲੈ ਗਏ ਨੇ। ਹਾਲਾਂਕਿ ਇੱਕ ਆਰ ਟੀ ਆਈ ਨੇ ਖੁਲਾਸਾ ਕੀਤਾ ਕਿ ਉ- ਉਸ ਉੱਪਰ ਚੁਰਾਸੀ ਲੱਖ ਰੁਪਏ ਲਗਾਏ ਗਏ ਸਨ, ਤੇ ਉਸ ਬਾਰੇ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਹੋਈ ਹੈ ਆਫਿ- ਆਫੀਸਰ?
ਜੀ ਬਿਲਕੁਲ ਨਹੀਂ, ਉਸ ਬਾਰੇ ਕੋਈ ਗੱਲ ਨਹੀਂ ਹੋਈ ਔਰ ਅਸੀਂ ਉਸ ਦੇ ਬਾਰੇ ਵੀ ਇਹਨਾਂ ਦੀ ਨੌਲੇਜ ਦੇ ਵਿੱਚ ਜਲਦੀ ਤੋਂ ਜਲਦੀ ਅਸੀਂ ਮੰਗ ਪੱਤਰ ਦੇਵਾਂਗੇ।
ਜੋ ਸ਼ਹਿਰ ਦਾ ਸਭ ਤੋਂ ਵੱਡਾ ਡੰਪ ਹੈ, ਜਿੱਥੇ ਅ, ਸ਼ਹਿਰ ਦਾ ਕੂੜਾ ਕਰਕਟ ਸੁੱਟਿਆ ਜਾਂਦਾ, ਉੱਥੇ ਬਾਰ-ਬਾਰ ਅੱਗ ਲਗਾਈ ਜਾਂਦੀ ਹੈ, ਇਸ ਬਾਰੇ ਕੀ ਕਹੋਗੇ?
ਇਸ ਤੇ ਵੀ ਉਹਨਾਂ ਨੇ ਵਨ ਮੰਥ ਦਾ ਟਾਈਮ ਲਿਆ ਹੈ ਕਿ ਅਸੀਂ ਜਲਦੀ ਤੋਂ ਜਲਦੀ ਉਹ ਤੁਹਾਡੀ ਪ੍ਰੋਬਲਮ ਨੂੰ ਸੋਰਟ ਆਊਟ ਕਰਾਂਗੇ।
ਜੋ ਆਫੀਸਰਸ ਨੇ ਇੱਥੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦਾ ਵਤੀਰਾ ਤੁਹਾਨੂੰ ਤੁਹਾਡੇ ਨਾਲ ਕਿੱਦਾਂ ਦਾ ਰਿਹਾ?
ਅੱਜ ਤਾਂ ਵਧੀਆ ਰਿਹਾ ਹੈ, ਲੇਕਿਨ ਨਗਰ ਕੌਂਸਲ ਦਾ ਇੱਕ ਸਾਲ ਪਹਿਲਾਂ ਇਸੇ ਤਰ੍ਹਾਂ ਚੱਲ ਰਿਹਾ ਹੈ, ਲੇਕਿਨ ਜਦੋਂ ਅਸੀਂ ਇੰਨੀ ਧੁੱਪ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਫਿਰ ਇਹਨਾਂ ਨੂੰ ਲੱਗਿਆ ਕਿ ਸਾਨੂੰ ਗੱਲ ਕਰਨੀ ਚਾਹੀਦੀ ਹੈ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਨੀਲ ਦੱਤ ਸ਼ਰਮਾ ਜੀ, ਮੈਂ ਦੋਰਾਹੇ ਸ਼ਹਿਰ ਦਾ ਨਿਵਾਸੀ ਹਾਂ। ਤੇ ਇੱਕ ਨਾ ਇੱਥੇ ਸ਼ਹਿਰ ਦੇ ਵਿੱਚ ਸਭ ਤੋਂ ਬੜੀ ਸਮੱਸਿਆ ਬਹੁਤ ਸਾਲਾਂ ਦੀ ਹੈ, ਤਕਰੀਬਨ ਅੱਠ ਨੌ ਸਾਲ ਦੀ ਆ, ਕਿ ਜਿਹੜਾ ਸ਼ਹਿਰ ਨੂੰ ਆ ਮੋਟਰਾਂ ਤੋਂ ਜਿਹੜਾ ਡਾਇਰੈਕਟ ਪੀਣ ਵਾਲਾ ਪਾਣੀ ਸਪਲਾਈ ਹੁੰਦਾ, ਉਹ ਪਾਣੀ ਦੇ ਵਿੱਚ ਤਕਰੀਬਨ ਅੱਠ ਨੌ ਸਾਲਾਂ ਤੋਂ ਪਾਣੀ ਜਿਹੜਾ ਮਿਕਸ ਆ ਰਿਹਾ, ਸੀਵਰੇਜ ਦਾ ਪਾਣੀ ਉਹਦੇ ਵਿੱਚ ਮਿਕਸ ਹੁੰਦਾ। ਉਹ ਅਸੀਂ ਬਾਰ-ਬਾਰ ਕਈ ਵਾਰ ਈਓ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ, ਵੱਖ-ਵੱਖ ਤੌਰ ਤੇ ਕੋਈ ਰਾਜਨੀਤਿਕ ਕੋਈ ਹੁੰਦਾ, ਕੋਈ ਐਮ ਐਲ ਏ ਹੁੰਦਾ, ਸਾਰਿਆਂ ਦੇ ਉਹਦੇ ਵਿੱਚ ਕਰਵਾ ਚੁੱਕੇ ਹਾਂ ਅਸੀਂ, ਕਿਸੇ ਨੇ ਕੋਈ ਪੁੱਛ ਨਹੀਂ ਲਈ। ਅੱਜ ਮੈਂ ਉਹੀ ਏਡੀਸੀ ਸਾਹਿਬ ਨੂੰ ਇਸ ਧਰਨੇ ਦੇ ਵਿੱਚ ਏਡੀਸੀ ਸਾਹਿਬ ਆਏ ਸੀ, ਈਓ ਸਾਹਿਬ ਨਾਲ ਖੜੇ ਸੀਗੇ, ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਸਰ ਇਹਦਾ ਕੀ ਹੱਲ ਹੋ ਸਕਦਾ? ਜੇ ਆਪਾਂ ਨੂੰ ਪੀਣ ਦਾ ਪਾਣੀ ਉਸ ਪੂਰੇ ਸ਼ਹਿਰ ਨੂੰ ਸਾਫ਼ ਨਾ ਮਿਲੇ ਤਾਂ ਹੋਰ ਆਪਾਂ ਕੀ ਕਰਾਂਗੇ ਆਪਣੀ ਜ਼ਿੰਦਗੀਆਂ ਨਾਲ? ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਆ, ਪੂਰੇ ਸ਼ਹਿਰ ਨਿਵਾਸੀਆਂ ਦੀ ਜ਼ਿੰਦਗੀ ਨਾਲ ਖ- ਖਿਲਵਾੜ ਆ। ਤੇ ਉਹਦੇ ਵਿੱਚ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਜੀ ਵੀ ਪਹਿਲਾਂ ਤਾਂ ਜੀ ਇਹ ਲੰਬੇ ਕੰਮ ਹੁੰਦੇ ਆ, ਇਹ ਇੰਨੀ ਛੇਤੀ ਕੰਮ ਨਹੀਂ ਹੁੰਦੇ ਆ। ਤੇ ਫਿਰ ਮੈਂ ਕਿਹਾ ਜੀ ਹੁਣ ਅੱਠ ਨੌ ਸਾਲ ਥੋੜੇ ਨਹੀਂ ਹੁੰਦੇ, ਮੈਂ ਕਿਹਾ ਅੱਜ ਕੱਲ੍ਹ ਬੰਦੇ ਦੀ ਜ਼ਿੰਦਗੀ ਕਿੰਨੀ ਆ, ਪੰਜਾਹ ਸੱਠ ਸੱਤਰ ਸਾਲ ਮਸੀਂ ਬੰਦਾ ਟੱਪਦਾ।
ਤੇ ਅੱਠ ਨੌ ਸਾਲ ਮੈਂ ਕਿਹਾ ਜ਼ਿੰਦਗੀ ਦੇ ਥੋੜੇ ਨਹੀਂ ਹੁੰਦੇ, ਲੋਕਾਂ ਨੂੰ ਪੜਾਉਣਾ, ਕਿੰਨੇ ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਲੱਗੀਆਂ ਹੋਣਗੀਆਂ ਕੋਈ ਸੋਚ ਨਹੀਂ ਸਕਦਾ। ਜਿਹਦੇ ਕੋਲ ਕੋਈ ਹੱਲ ਹੀ ਨਹੀਂ ਹੈ, ਪਾਣੀ ਕਿੱਥੋਂ ਪਿਲਾਊਗਾ? ਤੇ ਉਹਦੇ ਵਿੱਚ ਉਹ ਕਹਿੰਦੇ ਜੀ, ਕਹਿੰਦੇ ਵੀ ਕੋਈ ਗੱਲ ਨਹੀਂ, ਹੁਣ ਸਾਡਾ ਪ੍ਰੋਸੀਜਰ ਹੋ ਗਿਆ, ਸਾਡੇ ਤਕਰੀਬਨ ਟੈਂਡਰ ਪੈਣ ਵਾਲੇ ਆ, ਪੰਜਾਬ ਸਰਕਾਰ ਨੇ ਸਾਨੂੰ ਮਨਜ਼ੂਰੀ ਦਿੱਤੀ, ਹੁਣ ਉਹ ਟੈਂਡਰ ਅਸੀਂ ਜਲਦੀ ਹੀ ਪਾ ਦਾਂਗੇ। ਤੇ ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਜਲਦੀ ਤਾਂ ਪਾ ਦਾਂਗੇ, ਕਿੰਨਾ ਕੁ ਟਾਈਮ ਲੱਗੂਗਾ? ਉਹ ਕਹਿੰਦੇ ਜੀ ਤਿੰਨ ਮਹੀਨੇ ਦੇ ਅੰਦਰ ਅੰਦਰ ਟੈਂਡਰ ਪਾਸ ਹੋ ਜਾਊਗਾ ਤੇ ਟੈਂਡਰ ਪਾਸ ਹੋਣ ਤੋਂ ਬਾਅਦ ਅਸੀਂ ਜਲਦੀ ਹੀ ਉਹਦਾ ਕੰਮ ਕਰਾ ਦਾਂਗੇ। ਤੇ ਅਸੀਂ ਹੁਣ ਉਹੀ ਸੋਚਦੇ ਹਾਂ ਵੀ ਚਲੋ ਜੇ ਪੀਣ ਵਾਲੇ ਪਾਣੀ ਦਾ ਹੱਲ ਹੋ ਜਾਵੇ, ਬਾਕੀ ਤਾਂ ਹੁਣ ਸਾਰੀਆਂ ਸਮੱਸਿਆ ਦਾ ਤੁਹਾਨੂੰ ਪਤਾ ਹੀ ਆ।
ਨਹੀਂ ਜੀ ਅਗਰ
ਇੱਕ ਤੁਸੀਂ ਛੋਟਾ ਜਿਹਾ ਸਵਾਲ ਕੀਤਾ ਚੁਰਾਸੀ ਲੱਖ ਵਾਲਾ, ਜਿਹੜਾ ਚੁਰਾਸੀ ਲੱਖ ਦੇ ਪਾਰਕ ਦਾ, ਉਹ ਅੱਜ ਜਿਹੜਾ ਮੈਮੋਰੰਡਮ ਦਿੱਤਾ ਅਸੀਂ, ਉਹਦੇ ਵਿੱਚੋਂ ਸਵਾਲ ਅਸੀਂ ਮੈਮੋਰੰਡਮ ਦੇ ਏਡੀਸੀ ਸਾਹਿਬ ਨੂੰ ਦਿੱਤਾ, ਈਓ ਸਾਹਿਬ ਨੂੰ ਦਿੱਤਾ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਹੁਣ ਇਹਨਾਂ ਦਾ ਬਣਦਾ ਵੀ ਚੁਰਾਸੀ ਲੱਖ ਰੁਪਏ ਇਹਨਾਂ ਨੇ ਦਿੱਤਾ ਹੋਇਆ ਪਾਰਕ ਬਣਨ ਵਾਸਤੇ, ਤਾਂ ਹੁਣ ਇਹਨਾਂ ਦੀ ਡਿਊਟੀ ਬਣਦੀ ਆ ਵੀ ਉਹਦਾ ਸਮਾਨ ਕਿੱਥੇ ਗਿਆ। ਅਸੀਂ ਆਰ ਟੀ ਆਈ ਪਾਈ ਸੀ ਤਾਂ ਸਾਨੂੰ ਪਤਾ ਲੱਗਿਆ ਵੀ ਚੁਰਾਸੀ ਲੱਖ ਰੁਪਏ ਦਾ ਟੈਂਡਰ ਹੋਇਆ ਸੀ, ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ।
ਬਿਲਕੁਲ।
ਹਾਂਜੀ
ਤੇ ਜਿਸ ਤਰ੍ਹਾਂ ਤੁਹਾਨੂੰ ਭਰੋਸਾ ਦਿੱਤਾ ਗਿਆ ਕਿ ਤਿੰਨ ਮਹੀਨੇ ਤੱਕ ਜੋ ਪਾਣੀ ਦੀ ਸਪਲਾਈ ਹੈ ਠੀਕ ਕਰ ਦਿੱਤੀ ਜਾਵੇਗੀ, ਪਰੰਤੂ ਅੱਗੇ ਜੋ ਗਰਮੀ ਦਾ ਮੌਸਮ ਚੱਲ ਰਿਹਾ, ਇੱਥੇ ਤਾਂ ਤਿੰਨ ਘੰਟੇ ਵੀ ਕੱਟਣੇ ਪਾਣੀ ਬਿਨਾਂ ਮੁਸ਼ਕਲ ਨੇ। ਤੁਹਾਨੂੰ ਲੱਗਦਾ ਕਿ ਇਹ ਭਰੋਸਾ ਜੋ ਦਿੱਤਾ ਗਿਆ ਕੋਈ ਇਹ ਜ਼ਿਆਦਾ ਕੋਈ ਰੈਲੇਵੈਂਸ ਰੱਖਦਾ?
ਸਰ, ਸਰ ਜਿੱਥੇ ਅੱਠ ਨੌ ਸਾਲਾਂ ਤੋਂ ਇਹ ਕੰਮ ਨਹੀਂ ਹੋਇਆ, ਆਸ ਤਾਂ ਕੋਈ ਹੈ ਨਹੀਂ, ਪਰ ਚਲੋ ਇੱਕ ਛੋਟੀ ਜਿਹੀ ਆਸ ਦੀ ਕਿਰਨ ਹੁੰਦੀ ਆ। ਮੈਨੂੰ ਏਡੀਸੀ ਸਾਹਿਬ ਨੇ ਇੰਨਾ ਕੁ ਜ਼ਰੂਰ ਕਿਹਾ ਵੀ ਮੈਂ ਆਨਲਾਈਨ ਕੈਮਰਾ ਗੱਲ ਕੀਤੀ ਆ, ਮੈਂ ਆਫਲਾਈਨ ਕੈਮਰਾ ਗੱਲ ਨਹੀਂ ਕੀਤੀ ਆ, ਵੀ ਮੈਂ ਆਪਣੀ ਗੱਲ ਤੇ ਖੜੂੰਗਾ। ਬਾਕੀ ਦੇਖੋ ਕੀ ਕਰ ਕੀ ਕਹਿ ਸਕਦੇ ਆ ਕਿਸੇ ਬਾਰੇ। ਅਗਲਾ ਅਗਲਾ ਪ੍ਰੋਗਰਾਮ ਇਹੀ ਆ ਵੀ ਜੇ ਹੁਣ ਵੀ ਕੰਮ ਨਹੀਂ ਹੋਇਆ, ਚਲੋ ਇਹਨਾਂ ਨੇ ਥੋੜ੍ਹਾ ਬਹੁਤ ਟਾਈਮ ਲਿਆ, ਥੋੜ੍ਹਾ ਬਹੁਤ ਟਾਈਮ ਅਸੀਂ ਦੇਖਾਂਗੇ, ਜੇ ਨਹੀਂ ਕੀਤਾ ਤਾਂ ਫਿਰ ਅਸੀਂ ਜੀਟੀ ਰੋਡ ਜਾਮ ਕਰਾਂਗੇ ਔਰ ਇਕੱਲੇ ਦੋਰਾਹੇ ਸ਼ਹਿਰ ਨੂੰ ਨਹੀਂ, ਫਿਰ ਪੂਰੇ ਪੈਲ ਹਲਕੇ ਨੂੰ ਅਸੀਂ ਕਾਲ ਕਰਾਂਗੇ ਵੀ ਆਪਾਂ ਧਰਨਾ ਲਾਈਏ, ਤਾਂ ਕਿ ਜਿੰਨੀਆਂ ਵੀ ਸਮੱਸਿਆ ਨੇ, ਇਹ ਸਮੱਸਿਆ ਇਕੱਲੀ ਦੋਰਾਹੇ ਦੀ ਨਹੀਂ ਹੈਗੀ, ਤਕਰੀਬਨ ਪੈਲ ਹਲਕੇ 'ਚ ਸਾਰੇ ਕਿਤੇ ਹੀ ਹੱਲ ਆ। ਤੁਸੀਂ ਦੇਖਦੇ ਹੋ ਨਜਾਇਜ਼ ਮਾਈਨਿੰਗ ਹੋ ਰਹੀ ਆ, ਆਹ ਤਿੰਨ ਦਿਨ ਪਹਿਲਾਂ ਪਰਚਾ ਦਰਜ ਹੋਇਆ। ਮਾਈਨਿੰਗ ਇੱਥੇ ਤੁਸੀਂ ਇੱਕ ਇੱਟ ਨਹੀਂ ਪੱਟ ਸਕਦੇ ਹੋ, ਇੱਕ ਇੱਕ ਥੋੜ੍ਹੀ ਜਿਹੀ ਮਿੱਟੀ ਨਹੀਂ ਪੱਟ ਸਕਦੇ ਹੋ, ਖੇਤਾਂ ਦੇ ਖੇਤ ਪੱਟੇ ਜਾ ਰਹੇ ਆ। ਆਹ ਪਿੱਛੇ ਜਿਹੇ ਜੰਗਲ ਸੀਗੇ ਜੀ, ਜੰਗਲਾਂ ਵਿੱਚੋਂ ਉੱਥੋਂ ਦਰਖਤੇ ਵੱਢ ਲਏ ਜੀ। ਜਦੋਂ ਲੋਕਾਂ ਨੇ ਉੱਥੋਂ ਕਦਮ ਚੱਕਿਆ ਜੀ, ਕਹਿੰਦੇ ਇਹ ਤਾਂ ਬਾਲਣ ਸੀਗਾ ਜੀ, ਇਹ ਤਾਂ ਦਰਖਤ ਥੋੜ੍ਹੇ ਵੱਢੇ ਆ। ਇਹ ਜਿਹੀਆਂ ਤਾਂ ਗੱਲਾਂ ਹੋ ਰਹੀਆਂ। ਇਹ ਤਾਂ ਸਰਕਾਰ
ਤੁਹਾਨੂੰ ਨਗਰ ਕੌਂਸਲ ਦੇ ਪ੍ਰਧਾਨ ਮਿਲੇ ਨੇ ਜੀ ਆ ਕੇ ਇੱਥੇ ਅੱਜ?
ਨਹੀਂ, ਸਾਨੂੰ ਨਹੀਂ ਮਿਲੇ ਜੀ। ਸਾਨੂੰ ਤਾਂ ਏਡੀਸੀ ਸਾਹਿਬ ਆਏ ਸੀਗੇ, ਏਓ ਸਾਹਿਬ ਈਓ ਸਾਹਿਬ ਸੀਗੇ, ਮੈਮੋਰੰਡਮ।